ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ Meku Dhillon ਤੇ ਉਸ ਦੇ ਹਸਬੈਂਡ ਬਾਰੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵਿੱਚ Meku Dhillon ਦਾ ਘਰਵਾਲਾ ਇੱਕ ਇੰਟਰਵਿਊ ਦੇ ਦੌਰਾਨ ਦੱਸ ਰਿਹਾ ਹੈ ਕਿ ਮੇਰੀਆਂ 10-15 ਸਹੇਲੀਆਂ ਨੇ ਅਤੇ ਮੈਂ ਇੱਕ ਨੂੰ ਛੱਡਦਾ ਤੇ ਦੂਜੀ ਨਾਲ ਗੱਲ ਕਰਦਾ, ਦੂਜੀ ਨੂੰ ਛੱਡਦਾ ਤੇ ਤੀਜੀ ਨਾਲ ਗੱਲ ਕਰਦਾ ਅਤੇ ਸਾਰਾ ਦਿਨ ਇਦਾਂ ਹੀ ਨਾਲ ਦੀਆਂ ਨਾਲ ਲੱਗਾ ਰਹਿਣਾ। ਇਸ ਵੀਡੀਓ ਤੋਂ ਬਾਅਦ ਲੋਕ Meku Dhillon ਨੂੰ ਬਹੁਤ ਹੀ ਜ਼ਿਆਦਾ ਗਲਤ ਕਮੈਂਟ ਕਰਨ ਲੱਗ ਪਏ, ਤੇਰੇ ਵਾਲਾ ਤਾਂ ਬਹੁਤ ਧੋਖੇਬਾਜ਼ ਹੈ, ਉਹਨੇ ਹੋਰ ਵੀ ਬਹੁਤ ਸਹੇਲੀਆਂ ਰੱਖੀਆਂ ਨੇ ਤੇ ਤੇਰੇ ਨਾਲ ਵੀ ਉਹ ਟਾਈਮ ਪਾਸ ਹੀ ਕਰ ਰਿਹਾ ਹੈ ਅਤੇ ਉਸ ਦੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਸਹੇਲੀ ਹੈ। ਤੋ ਵੈਸੇ ਤਾਂ ਇਹ ਸਾਰੀ ਫੁਕਰੀ ਹੀ ਹੈ, ਪਰ ਤੁਹਾਨੂੰ ਦੋਸਤੋ ਕੀ ਲੱਗਦਾ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ। ਉੱਥੇ ਅੱਜ Meku Dhillon ਨੇ ਇੱਕ ਪੋਸਟ ਸਾਂਝੀ ਕੀਤੀ ਹੈ ਇੰਸਟਾਗ੍ਰਾਮ ਦੇ ਉੱਤੇ, ਜਿਸ ਵਿੱਚ Meku Dhillon ਦੱਸ ਰਹੀ ਹੈ ਕਿ ਲੋਕਾਂ ਨੂੰ ਆਹ ਵੀਡੀਓ ਕਿਉਂ ਨਹੀਂ ਦਿਖੀ, ਬਾਕੀ ਜੇ ਕੁੜੀਆਂ ਧੋਖਾ ਕਰਨ ਲੱਗ ਜਾਣ ਉਹਨਾਂ ਨਾਲ ਵੀ ਉਵੇਂ ਹੀ ਹੋ ਜਾਊਗਾ। Meku Dhillon ਦਾ ਇਹ ਕਹਿਣਾ ਹੈ ਕਿ ਜੇ ਕੁੜੀ ਨੇ ਉਸ ਨੂੰ ਧੋਖਾ ਦਿੱਤਾ ਤੇ ਕੁੜੀ ਨਾਲ ਵੀ ਇਦਾਂ ਹੀ ਹੋਊਗਾ। ਪਰ ਦੋਸਤੋ, ਵੀਡੀਓ ਕਲਿੱਪ ਵੇਖਦਿਆਂ ਸਾਰ ਸਭ ਨੂੰ ਇਹੀ ਪਤਾ ਲੱਗ ਰਿਹਾ ਹੈ ਕਿ ਉਹ ਮੁੰਡਾ ਨਸ਼ੇ ਦੇ ਵਿੱਚ ਫੁਕਰੀ ਮਾਰ ਰਿਹਾ ਹੈ। ਦੋਸਤੋ, ਤੁਹਾਡੇ ਕੀ ਇਸ ਬਾਰੇ ਵਿਚਾਰ ਨੇ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਸ਼ੇਅਰ ਵੀ ਕਰਨਾ। ਧੰਨਵਾਦ।